ਪੰਜਾਬ ਦੇ ਵਿੱਚ ਲਗਾਤਾਰ ਬੀਜੇਪੀ ਦੇ ਆਗੂਆਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ।
ਦੇਖੋ, ਮੈਨੂੰ ਨਹੀਂ ਲੱਗਦਾ ਐਸੀ ਕੋਈ ਵਿਰੋਧ ਹੋ ਰਿਹਾ ਹੈ। ਮੇਰੇ ਖਿਆਲ ਮੇ ਉਹਨਾਂ ਦੇ ਨਾਲ ਗੱਲ ਕਰਨ ਦੀ ਲੋੜ ਹੈ। ਐਮਐਸਪੀ ਤਾਂ ਵੈਸੇ ਵੀ ਦੋ ਫਸਲਾਂ ਤੇ ਉਹਨਾਂ ਨੂੰ ਮਿਲ ਰਹੀ ਹੈ ਔਰ ਪੰਜ ਹੋਰ ਫਸਲਾਂ ਤੇ ਹਿੰਦੁਸਤਾਨ ਦੀ ਸਰਕਾਰ ਦੇਣ ਲਈ ਤਿਆਰ ਹੈ। ਪੰਜਾਬ ਦੇ ਵਿੱਚ ਸੱਤ ਫਸਲਾਂ ਹੀ ਅਸ ਅਸਲ ਦੇ ਵਿੱਚ ਉਗਦੀਆਂ। ਮੈਂ ਉਹਨਾਂ ਨੂੰ ਆਪਣੀ ਜ਼ਬਾਨ ਦਿੰਦਾ ਕਿ ਜੇ ਮੈਨੂੰ ਮੌਕਾ ਮਿਲਦਾ ਤੇ ਮੈਂ ਦਿੱਲੀ ਜਾ ਕੇ ਉਹਨਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਵਾਸਤੇ ਕੁਛ ਨਾ ਕੁਛ ਉਪਰਾਲੇ ਚੱਕਾਂਗਾ।
ਬਾਰਡਰਾਂ ਦੀ ਗੱਲ ਕੀਤੀ ਹੈ ਵੀ ਜੋ ਕਿਸਾਨ ਆਪਣੀਆਂ ਮੰਗਾਂ ਦੇ ਲਈ, ਚਾਹੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਾਰਨ ਲੱਗ ਰਿਹਾ?
ਪਰ ਮੈਂ ਉਹਨਾਂ ਨੂੰ ਰਿਕੁਐਸਟ ਇਹੀ ਕਰ ਸਕਦਾ ਕਿ ਆਪਾਂ ਬੈਠ ਕੇ ਗੱਲ ਕਰੀਏ। ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਤੁਹਾਨੂੰ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ, ਆਪਾਂ ਉਦੋਂ ਵਧਾ ਵੀ ਸਕਦੇ ਹਾਂ। ਭਗਵੰਤ ਮਾਨ ਸਾਹਿਬ ਨੇ ਵੀ ਇੱਕ ਵਾਰ ਇਲੈਕਸ਼ਨ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਬਾਈ ਫਸਲਾਂ ਤੇ ਉਹ ਐਮਐਸਪੀ ਦੇਣਗੇ। ਉਹ ਐਮਐਸਪੀ ਕਿੱਥੇ ਗਈ? ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ, ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਇਹਨਾਂ ਦੀ ਜ਼ੀਰੋ ਪ੍ਰਾਪਤੀਆਂ ਹੈ। ਜਦ ਕੋਈ ਸਵਾਲ ਕਰਦਾ ਕਿ ਜੀ ਕੇਂਦਰ ਨਹੀਂ ਕਰਨ ਦਿੰਦੀ, ਕੇਂਦਰ ਜੇ ਕੇਂਦਰ ਤੁਹਾਨੂੰ ਨਹੀਂ ਕਰਨ ਦਿੰਦੀ ਤਾਂ ਸਰਕਾਰ ਤੁਸੀਂ ਅਸਤੀਫਾ ਦਿਓ ਆਪਣਾ।
ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਅੱਜ ਸਾਡੇ ਨਾਲ ਅਰਵਿੰਦ ਖੰਨਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਖੰਨਾ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਤੇ ਕੱਲ ਜਿਸ ਤਰ੍ਹਾਂ ਦਾ ਰੋਡ ਸ਼ੋਅ ਰਿਹਾ ਅਤੇ ਜੇਕਰ ਤਿਆਰੀਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨਜ਼ਰ ਆਉਂਦੀਆਂ ਨੇ?
ਦੇਖੋ, ਕੱਲ ਰੋਡ ਸ਼ੋਅ ਤੋਂ ਬਹੁਤ ਹੀ ਵਧੀਆ ਸੀ ਮੇਰੇ ਮੁਤਾਬਿਕ। ਬਹੁਤ ਉਤਸ਼ਾਹ ਸੀ ਸਾਰੇ ਕਾਰਜਕਰਤਿਆਂ ਦੇ ਵਿੱਚ, ਆਮ ਜਨਤਾ ਦੇ ਵਿੱਚ। ਤਿਆਰੀ ਸਾਡੀ ਪੂਰੀ ਹੈ। ਪਿਛਲੇ ਦੋ ਸਾਲ ਤੋਂ ਭਾਰਤੀ ਜਨਤਾ ਪਾਰਟੀ ਆਪਣੇ ਆਪਣੇ ਬਲਾਕ ਪੱਧਰ 'ਤੇ, ਆਪਣੇ ਮੰਡਲ ਪੱਧਰ 'ਤੇ, ਆਪਣੇ ਬੂਥ ਪੱਧਰ 'ਤੇ ਆਪਾਂ ਕੰਮ ਕਰੀ ਜਾ ਰਹੇ ਸੀ ਅਤੇ ਪਾਰਟੀ ਪੂਰੀ ਤਿਆਰ ਹੈ। ਲੋਕ ਬਹੁਤ ਵੱਡੇ ਪੱਧਰ 'ਤੇ ਪਿਛਲੇ ਦੋ ਸਾਲ 'ਚ ਪਾਰਟੀ ਵਿੱਚ ਸ਼ਾਮਿਲ ਵੀ ਹੋਏ ਆ ਅਤੇ ਔਰ ਮੈਂ ਵੀ ਪਿਛਲੇ ਦੋ ਸਾਲ ਤੋਂ ਹਰੇਕ ਬਲਾਕ ਪੱਧਰ 'ਤੇ ਮੈਂ ਮੀਟਿੰਗਾਂ ਰੱਖੀ ਵੀ ਹੈ, ਲੋਕਾਂ ਦੇ ਨਾਲ ਸੰਪਰਕ ਬਣਾ ਰੱਖਿਆ ਅਤੇ ਮਾਹੌਲ ਠੀਕ ਹੈ, ਹੁਣ ਸਮਾਂ ਦੱਸੇਗਾ।
ਖੰਨਾ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਖਾਸ ਕਰ ਪੰਜਾਬ ਦੇ ਵਿੱਚ ਲਗਾਤਾਰ ਬੀਜੇਪੀ ਦੇ ਆਗੂਆਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਮੈਨੇਜ ਕੀਤਾ ਜਾਊ?
ਦੇਖੋ, ਮੈਨੂੰ ਨਹੀਂ ਲੱਗਦਾ ਐਸੀ ਕੋਈ ਵਿਰੋਧ ਹੋ ਰਿਹਾ ਹੈ। ਮੇਰੇ ਖਿਆਲ ਮੇ ਉਹਨਾਂ ਦੇ ਨਾਲ ਗੱਲ ਕਰਨ ਦੀ ਲੋੜ ਹੈ। ਉਹਨਾਂ ਦੀ ਜੋ ਮੁੱਖ ਮੁੱਦਾ ਕੀ ਹੈ ਕਿਸਾਨਾਂ ਦਾ? ਕਿਸਾਨਾਂ ਦਾ ਮੁੱਖ ਮੁੱਦਾ ਇਹ ਹੈ ਕਿ ਉਹਨਾਂ ਦੀ ਆਮਦਨੀ ਕਿਸ ਤਰੀਕੇ ਨਾਲ ਵਧਾਈ ਜਾਏ।
ਇਕੱਲੇ ਐਮ ਐਸ ਪੀ ਦੇ ਰਾਹੀਂ ਨਹੀਂ ਹੈ। ਐਮ ਐਸ ਪੀ ਤਾਂ ਵੈਸੇ ਵੀ ਦੋ ਫਸਲਾਂ 'ਤੇ ਉਹਨਾਂ ਨੂੰ ਮਿਲ ਰਹੀ ਹੈ ਔਰ ਪੰਜ ਹੋਰ ਫਸਲਾਂ 'ਤੇ ਹਿੰਦੁਸਤਾਨ ਦੀ ਸਰਕਾਰ ਦੇਣ ਲਈ ਤਿਆਰ ਹੈ। ਔਰ ਹਜੇ ਜੇ ਦੇਖਿਆ ਜਾਏ ਤਾਂ ਪੰਜਾਬ ਦੇ ਵਿੱਚ ਸੱਤ ਫਸਲਾਂ ਹੀ ਅਸ ਅਸਲ ਦੇ ਵਿੱਚ ਉੱਗਦੀਆਂ। ਗੱਲ ਇਹ ਹੈ ਕਿ ਪੰਜਾਬ ਦੇ ਜੋ ਕਿਸਾਨ ਹੈ ਜਾਂ ਦੇਸ਼ ਦੇ ਜੋ ਕਿਸਾਨ ਹੈ, ਉਹਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ। ਇਸ ਗੱਲ 'ਤੇ ਮੈਂ ਪੂਰਾ ਸਹਿਮਤ ਹਾਂ। ਮੈਂ ਆਪਣੇ ਪੱਧਰ 'ਤੇ ਉਮੀਦ ਸੰਸਥਾ ਦੇ ਰਾਹੀਂ ਵੀ ਕਿਸਾਨਾਂ ਦੇ ਨਾਲ ਕੋਈ ਨਾ ਇੱਕ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੇ ਸਹਿਯੋਗ ਕਰਨ ਵਾਸਤੇ ਮੈਂ ਉਪਰਾਲੇ ਚੱਕੇ ਹੀ ਹੈ। ਐਫ ਪੀ ਓ ਜੋ ਹਿੰਦੁਸਤਾਨ ਦੀ ਸਰਕਾਰ ਨੇ ਜੋ ਐਫ ਪੀ ਓ ਦੇ ਐਲਾਨ ਕੀਤੇ, ਫਾਰਮਰ ਪ੍ਰੋਡਿਊਸ ਆਰਗੇਨਾਈਜੇਸ਼ਨਸ, ਜਾਂ ਜੋ ਅਮਿਤ ਸ਼ਾਹ ਜੀ ਹੁਣ ਕੋਆਪਰੇਟਿਵ ਮੂਵਮੈਂਟ ਨੂੰ ਇੱਕ ਨਵਾਂ ਦਰਜਾ ਦੇਣ ਦੀ ਕੋਸ਼ਿਸ਼ ਕਰ ਰਹੇ, ਇੱਕ ਨਵੀਂ ਤਾਕਤ ਦੇਣ ਦੀ ਕੋਸ਼ਿਸ਼ ਕਰ ਰਹੇ, ਇਸ ਤਰੀਕੇ ਦੇ ਜੋ ਆਰਗੇਨਾਈਜੇਸ਼ਨਸ ਹੈ ਇਹਨਾਂ ਨੂੰ ਖੜ੍ਹਾ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਦੇਖੋ ਕਿ ਸਾਡੀ ਜੋ ਵੇਰਕਾ ਹੈਗੀ ਪੰਜਾਬ ਦੀ, ਉਹ ਫੇਲ ਆ, ਪਰ ਵੇਰਕਾ ਜੈਸੇ ਜੇ ਦਸ ਲੱਗਣਗੇ ਐਸੇ ਕੋਆਪਰੇਟਿਵਸ ਤੇ ਕਿਸਾਨਾਂ ਨੂੰ ਆਪਣੀ ਆਮਦਨੀ ਵਧਾਉਣ ਦਾ ਇਸ ਤਰੀਕੇ ਨਾਲ ਹੀ ਮੌਕਾ ਮਿਲ ਸਕਦਾ ਹੈ। ਪੈਪਸੀ ਜੈਸੇ ਜੋ ਪਲਾਂਟ ਹੈ ਇੱਥੇ, ਜੋ ਚੰਨੋ ਲੱਗਿਆ ਸਾਡੇ, ਇਸ ਤਰੀਕੇ ਦੇ ਜੇ ਆਪਾਂ ਉਪਰਾਲੇ ਚੱਕਾਂਗੇ ਔਰ ਇਸ ਤਰੀਕੇ ਦੀ ਜੇ ਆਪਾਂ ਇੰਡਸਟਰੀ ਇੱਥੇ ਲੈ ਕੇ ਆਵਾਂਗੇ ਤਾਂ ਜਾ ਕੇ ਕਿਸਾਨਾਂ ਦੀ ਜ਼ਿੰਦਗੀ ਬਿਹਤਰ ਹੋ ਸਕਦੀ ਹੈ। ਔਰ ਇਸ ਇਸ ਮੁੱਦੇ 'ਤੇ ਮੈਨੂੰ ਲੱਗਦਾ ਹੈ ਕਿ ਮੋਦੀ ਸਾਹਿਬ ਪੂਰੇ ਚਿੰਤਿਤ ਹੈ ਔਰ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਵਾਅਦਾ ਕਰਦਾ, ਉਹ ਮੈਨੂੰ ਪੱਚੀ ਸਾਲ ਤੋਂ ਜਾਣਦੇ ਹੈ ਕਿ ਮੈਂ ਉਮੀਦ ਸੰਸਥਾ ਦੇ ਰਾਹੀਂ ਕਿੰਨੀ ਸੇਵਾ ਕੀਤੀ ਹੈ। ਮੈਂ ਉਹਨਾਂ ਨੂੰ ਆਪਣੀ ਜ਼ਬਾਨ ਦਿੰਦਾ ਕਿ ਜੇ ਮੈਨੂੰ ਮੌਕਾ ਮਿਲਦਾ ਤੇ ਮੈਂ ਦਿੱਲੀ ਜਾ ਕੇ ਉਹਨਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਵਾਸਤੇ ਕੁਛ ਨਾ ਕੁਛ ਉਪਰਾਲੇ ਚੱਕਾਂਗੇ ਆਪਾਂ।
ਖੰਨਾ ਸਾਹਿਬ, ਪੰਜਾਬ ਦੇ ਵਿੱਚ ਜਨਤਾ ਪਾਰਟੀ ਪਹਿਲੀ ਵਾਰ ਇਕੱਲੇ ਚੋਣਾਂ ਲੜ ਰਹੀ ਹੈ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਲੜ ਕੇ ਹਰ ਵਾਰੀ ਲੜਿਆ ਜਾਂਦਾ ਸੀ, ਬੇਸ਼ੱਕ ਵਿਧਾਨ ਸਭਾ ਅਲੱਗ ਲੜੀਆਂ ਨੇ, ਤੇ ਕੀ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ?
ਦੇਖੋ, ਬਾਈ ਦੇ ਵਿੱਚ ਇੱਕਦਮ ਸੇ ਆਪਾਂ ਅੱਡ ਹੋ ਕੇ ਇਲੈਕਸ਼ਨ, ਪਰ ਹੁਣ ਚੌਵੀ ਦੇ ਸਮਾਂ ਹੈ, ਸਾਡੇ ਕੋਲ ਦੋ ਸਾਲ ਸੀਗੇ ਤਿਆਰੀ ਕਰਨ ਦੇ, ਤੇ ਮੇਰੇ ਖਿਆਲ ਮੈਂ ਪਾਰਟੀ ਨੇ ਪੰਜਾਬ ਪੱਧਰ 'ਤੇ ਪੂਰੀ ਤਿਆਰੀ ਕੀਤੀ ਵੀ ਹੈ। ਸਾਡੇ ਸੰਗਠਨ ਮੰਤਰੀ ਹੋ ਜਾਂ ਸਾਡੇ ਪ੍ਰਧਾਨ ਸਾਹਿਬ ਜਾਖੜ ਸਾਹਿਬ ਹੋ, ਉਸ ਤੋਂ ਪਹਿਲੇ ਅਸ਼ਵਨੀ ਜੀ ਹੋਣ ਜਾਂ ਹੁਣ ਸਾਡੇ ਪ੍ਰਭਾਰੀ ਜੋ ਹਾਂ ਰੂਪਾਨੀ ਸਾਹਿਬ, ਗਜਿੰਦਰ ਸ਼ੇਖਾਵਤ ਜੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਪਿਛਲੇ ਦੋ ਸਾਲ। ਸਾਡੇ ਜੋ ਮੋਦੀ ਗੈਰੰਟੀਜ਼ ਦੇ ਜੋ ਵੈਨ ਆਈ ਸੀ, ਮੋਦੀ ਸਾਹਿਬ ਦੀ ਜੋ ਗੈਰੰਟੀ ਵੈਨ ਆਈ ਸੀ, ਉਹਨਾਂ ਦੇ ਵੀ ਪਿੰਡ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ ਕਿ ਕੀ ਸਕੀਮਾਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤੀ ਹੈ ਜਿਹਦੇ ਨਾਲ ਆਮ ਜਨਤਾ ਦਾ ਫਾਇਦਾ ਹੋਇਆ। ਅਤੇ ਇਸ ਕਰਕੇ ਮੇਰੇ ਖਿਆਲ ਮੇਂ ਐਸੀ ਕੋਈ ਚੁਣੌਤੀ ਨਹੀਂ ਹੈ। ਮੇਨ ਗੱਲ ਹੈ ਕਿ ਲੋਕਾਂ ਨੂੰ ਨਾਲ ਜੋੜਨਾ ਹੈ। ਲੋਕ ਦੇਖੋ, ਸੰਗਰੂਰ ਇੱਕ ਬਹੁਤ ਵਿਛੜਿਆ ਹੋਇਆ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਆਪਾਂ ਬਹੁਤ ਵੱਡੇ ਪੱਧਰ ਦੀ ਇੱਥੇ ਡਿਵੈਲਪਮੈਂਟ ਚਾਹੁੰਦੇ ਹਾਂ ਔਰ ਦੇਖਣਾ ਚਾਹੁੰਦੇ ਹਾਂ। ਸਾਡੀ ਬਦਕਿਸਮਤੀ ਰਹੀ ਹੈ ਸੰਗਰੂਰ ਦੀ ਕਿ ਪਿਛਲੇ ਦਸ ਸਾਲ ਦੋ ਵਾਰ ਭਗਵੰਤ ਮਾਨ ਸਾਹਿਬ ਨੂੰ, ਇੱਕ ਵਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਜਿਤਾਇਆ ਔਰ ਦੋਨੋਂ ਜਿੱਤ ਕੇ ਵਿਰੋਧੀ ਦਲ ਦੇ ਵਿੱਚ ਰਹੇ ਹੈ। ਵਿਰੋਧੀ ਦਲ ਦਾ ਐਮਪੀ ਕੁਝ ਨਹੀਂ ਕਰ ਸਕਦਾ ਆਪਣੇ ਹਲਕੇ ਵਾਸਤੇ। ਤੇ ਮੇਰੀ ਤਾਂ ਸੰਗਰੂਰ ਦੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇਸ ਵਾਰ ਦੇਖੋ, ਕੇਂਦਰ ਦੇ ਵਿੱਚ ਤੇ ਪੱਕੀ ਗੱਲ ਹੈ ਕਿ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ। ਜੇ ਇੱਥੇ ਵੀ ਜੇ ਤੁਹਾਡਾ ਬੀਜੇਪੀ ਦਾ ਨੁਮਾਇੰਦਾ ਜਿੱਤ ਕੇ ਜਾਂਦਾ ਤੇ ਉਹ ਵੱਡੇ ਪੱਧਰ ਦੀ ਇੱਕ ਸੇਵਾਵਾਂ ਕਰ ਸਕਦਾ ਹੈ। ਤੇ ਇਸ ਕਰਕੇ ਮੇਰੀ ਤੇ ਸੰਗਰੂਰ ਦੇ ਲੋਕਾਂ ਨੂੰ ਇਹੀ ਰਿਕੁਐਸਟ ਹੈ ਕਿ ਇੱਕ ਵਾਰ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਵੀ ਮੌਕਾ ਦਈਏ ਇੱਥੇ ਸੇਵਾ ਕਰਨ ਦਾ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਸੰਗਰੂਰ ਦੇ ਲੋਕਾਂ ਨੇ, ਹਰਜੀਤ, ਹਮੇਸ਼ਾ ਇਤਿਹਾਸ ਬਦਲਿਆ ਪੰਜਾਬ ਦਾ, ਤੇ ਮੈਂ ਉਮੀਦ ਕਰਦਾ ਕਿ ਇਸ ਵਾਰ ਵੀ ਸੰਗਰੂਰ ਦੇ ਲੋਕ ਪੰਜਾਬ ਦਾ ਇਤਿਹਾਸ ਬਦਲਣਗੇ।
ਸਰ, ਜੇਕਰ ਬਾਰਡਰਾਂ ਦੀ ਗੱਲ ਕੀਤੀ ਹੈ ਵੀ ਜੋ ਕਿਸਾਨ ਆਪਣੀਆਂ ਮੰਗਾਂ ਦੇ ਲਈ, ਚਾਹੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਾਰਨ ਲੱਗ ਰਿਹਾ?
ਦੇਖੋ ਮੈਂ ਦੇਖੋ ਉਹਨਾਂ ਦੀ ਵੀ ਗੱਲਾਂ ਜਾਇਜ਼ ਹੈ, ਮੈਂ ਉਹਨਾਂ ਦੇ ਨਾਲ ਹਮਦਰਦੀ ਹੈ, ਮੇਰੀ ਪੂਰੀ ਹਮਦਰਦੀ ਉਹਨਾਂ ਦੇ ਨਾਲ ਹੈ। ਪਰ ਮੈਂ ਉਹਨਾਂ ਨੂੰ ਰਿਕੁਐਸਟ ਇਹੀ ਕਰ ਸਕਦਾ ਕਿ ਆਪਾਂ ਬੈਠ ਕੇ ਗੱਲ ਕਰੀਏ। ਕੇਂਦਰ ਸਰਕਾਰ ਨੇ ਪੰਜ ਫਸਲਾਂ 'ਤੇ ਤੁਹਾਨੂੰ ਐਮ ਐਸ ਪੀ ਦੇਣ ਦਾ ਵਾਅਦਾ ਕੀਤਾ ਸੀ, ਆਪਾਂ ਉਦੋਂ ਵਧਾ ਵੀ ਸਕਦੇ ਹਾਂ। ਗੱਲ ਇਹ ਹੈ ਕਿ ਅੰਦੋਲਨ ਦੇ ਨਾਲ ਤਾਂ ਕੁਝ ਨਹੀਂ ਹੁੰਦਾ, ਗੱਲਾਂ ਬਾਤਾਂ ਕਰਕੇ ਹੀ ਹੁੰਦਾ। ਦੂਜੀ ਗੱਲ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਦੇ ਉਲਟ ਕਿਸਾਨ ਹੈ, ਮੈਨੂੰ ਨਹੀਂ ਲੱਗਦਾ ਉਲਟ ਹੈ। ਇਹ ਤਾਂ ਗਗਨ ਭਗਵੰਤ ਮਾਨ ਸਾਹਿਬ ਨੇ ਵੀ ਇੱਕ ਵਾਰ ਇਲੈਕਸ਼ਨ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਬਾਈ ਫਸਲਾਂ ਤੇ ਉਹ ਐਮ ਐਸ ਪੀ ਦੇਣਗੇ। ਉਹ ਐਮ ਐਸ ਪੀ ਕਿੱਥੇ ਗਈ? ਉਹਨਾਂ ਦੇ ਉਹਨਾਂ ਨੂੰ ਕਿਉਂ ਨਹੀਂ ਆਪਾਂ ਇਹ ਸਵਾਲ ਕਰ ਰਹੇ ਕਿ ਭਾਈ ਸਾਹਿਬ, ਤੁਸੀਂ ਵੀ ਤਾਂ ਕਿਹਾ ਸੀ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤੁਹਾਨੂੰ ਮੈਂ ਬਾਈ ਫਸਲਾਂ ਤੇ ਐਮ ਐਸ ਪੀ ਦੇਵਾਂਗਾ। ਤੇ ਇਹ ਦੇਖੋ, ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਦੀ ਹੈ। ਇਹਨਾਂ ਦੀ ਜ਼ੀਰੋ ਪ੍ਰਾਪਤੀਆਂ ਹੈ, ਜ਼ੀਰੋ ਪ੍ਰਾਪਤੀਆਂ ਪਿਛਲੇ ਦੋ ਸਾਲ ਦੀ। ਔਰ ਹਰੇਕ ਜਦ ਕੋਈ ਸਵਾਲ ਕਰਦਾ ਕਿ ਜੀ ਕੇਂਦਰ ਨਹੀਂ ਕਰਨ ਦਿੰਦੀ, ਕੇਂਦਰ ਜੇ ਕੇਂਦਰ ਤੁਹਾਨੂੰ ਨਹੀਂ ਕਰਨ ਦਿੰਦੀ ਤਾਂ ਸਰਕਾਰ ਤੁਸੀਂ ਅਸਤੀਫਾ ਦਿਓ ਆਪਣਾ, ਕਿਸੇ ਹੋਰ ਨੂੰ ਮੌਕਾ ਦਿਓ ਕੰਮ ਕਰਨ ਦਾ। ਤੇ ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਲੋੜ ਨਹੀਂ, ਕਿਸਾਨਾਂ ਨੂੰ ਨਾਲ ਤੋਰਨ ਦੀ ਲੋੜ ਹੈ। ਕਿਸਾਨਾਂ ਦੀ ਆਵਾਜ਼ ਬਣ ਕੇ ਆਪਾਂ ਕੇਂਦਰ ਨਾਲ ਗੱਲ ਕਰਕੇ ਇਹਨੂੰ ਗੱਲਾਂ ਨੂੰ ਸਿਰੇ ਚੜ੍ਹਾਉਣ ਦੀ ਲੋੜ ਹੈ ਸਾਨੂੰ।
ਖੰਨਾ ਸਾਹਿਬ, ਸਮਾਂ ਥੋੜ੍ਹਾ ਰਹਿ ਗਿਆ, ਸਤਾਰਾਂ ਅਠਾਰਾਂ ਦਿਨ ਦਾ ਸਮਾਂ ਬਚਿਆ। ਤਕਰੀਬਨ ਸੱਤ ਸੌ ਪਿੰਡ ਆ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ, ਨੌ ਵਿਧਾਇਕ, ਨੌ ਹਲਕੇ ਨੇ ਵਿਧਾਨ ਸਭਾ। ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਜੋ ਤੁਹਾਡਾ ਸ਼ਡਿਊਲ ਆ, ਕੀ ਪੂਰਾ ਹੋ ਸਕੇਗਾ?
ਨਹੀਂ, ਦੇਖੋ, ਹਰ ਪਿੰਡ 'ਚ ਰੱਖਣਾ, ਪਰ ਮੇਰੀ ਕਿਸਮਤ ਠੀਕ ਹੈ ਕਿ ਮੈਂ ਸਾਰਿਆਂ ਦੇ ਨਾਲ ਪਿਛਲੇ ਪੱਚੀ ਸਾਲ ਤੇ ਸੰਪਰਕ 'ਤੇ ਰਿਹਾ। ਬਲਾਕ ਪੱਧਰ 'ਤੇ ਮੈਂ ਮੀਟਿੰਗਾਂ ਬਹੁਤ ਕਰ ਚੁੱਕਿਆ। ਉਮੀਦ ਸੰਸਥਾ ਦੇ ਰਾਹੀਂ ਲੋਕਾਂ ਦੇ ਵਿੱਚ ਮੈਨੂੰ ਬਹੁਤ ਵਿਚਰਨ ਦਾ ਮੌਕਾ ਮਿਲਿਆ। ਅਤੇ ਇਹ ਅਗਲੇ ਵੀਹ ਦਿਨ 'ਚ ਲੋਕ ਵੀ ਸਮਝਦਾਰ ਹੈ, ਲੋਕਾਂ ਨੂੰ ਵੀ ਪਤਾ ਕਿ ਮੈਂ ਕਹੀਂ ਨਹੀਂ ਪਹੁੰਚ ਸਕਾਂਗਾ। ਮੈਂ ਕੱਲ੍ਹ ਵੀ ਆਪਣੀ ਪਾਰਟੀ ਮੀਟਿੰਗ 'ਚ ਕਿਹਾ ਕਿ ਮੇਰਾ ਪਰਿਵਾਰ ਹੈ, ਮੇਰੇ ਲੋਕ ਆ, ਜੋ ਪਿੰਡ ਦੇ ਵਿੱਚ ਜੋ ਮੇਰਾ ਉੱਥੇ ਮੂਹਰੇ ਬੰਦਾ ਲੱਗਿਆ, ਉਹ ਮੇਰਾ ਪਰਿਵਾਰ ਹੈ। ਜੋ ਆਪਣੇ ਬਲਾਕ ਦਾ ਪ੍ਰਧਾਨ ਹੈ, ਉਹ ਮੇਰਾ ਪਰਿਵਾਰ ਹੈ। ਜੋ ਮੇਰਾ ਜ਼ਿਲ੍ਹਾ ਪ੍ਰਧਾਨ ਹੈ, ਉਹ ਮੇਰਾ ਪਰਿਵਾਰ ਹੈ। ਜੋ ਸਾਡੇ ਉੱਥੇ ਉਮੀਦਵਾਰ ਲੜੇ ਹੈ, ਉਹ ਮੇਰੇ ਪਰਿਵਾਰ ਹੈ। ਮੇਰਾ ਇਹ ਪਰਿਵਾਰ ਮੇਰੀ ਇਲੈਕਸ਼ਨ ਲੜੇਗਾ ਔਰ ਮੈਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਕੇ, ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਦੇ ਕੰਮ ਕਰਾਵਾਂਗੇ, ਇਹਨਾਂ ਦੀ ਬਿਹਤਰ ਕਰਾਂਗੇ। ਤੇ ਲੋਕਾਂ ਨੂੰ ਪਤਾ ਹੈ ਕਿ ਮੈਂ ਹਰ ਬਲਾਕ 'ਤੇ ਆਪਾਂ ਮੀਟਿੰਗ ਕਰਾਂਗੇ, ਪਿੰਡਾਂ ਦੇ ਵਿੱਚ ਵੀ ਜਾ ਕੇ ਕਲਸਟਰ ਵਾਈਜ਼ ਆਪਾਂ ਮੀਟਿੰਗਾਂ ਕਰਾਂਗੇ। ਹਰ ਪਿੰਡ 'ਤੇ ਤਾਂ ਜਾਣਾ ਨਹੀਂ ਜਾਣਾ, ਪਰ ਮੇਰੀ ਚਲੋ ਕਿਸਮਤ ਚੰਗੀ ਹੈ ਕਿ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ, ਉਹਦਾ ਸ਼ਾਇਦ ਉਹਦਾ ਸ਼ਾਇਦ ਫਾਇਦਾ ਮਿਲ ਜਾਏ ਮੈਨੂੰ।
ਅਰਵਿੰਦ ਖੰਨਾ ਨੂੰ ਜੇਕਰ ਸੰਗਰੂਰ ਦੀ ਜਨਤਾ ਫਤਵਾ ਦਿੰਦੀ ਹੈ ਤਾਂ ਅਰਵਿੰਦ ਖੰਨਾ ਦੇ ਮਨ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਸੇਵਾ ਵੀ ਕਰ ਰਹੇ ਹੋ ਲੋਕਾਂ ਦੀ ਗਰਾਊਂਡ ਲੈਵਲ 'ਤੇ ਉਤਰ ਕੇ, ਚਾਹੇ ਉਹ ਫ੍ਰੀ ਦਵਾਈਆਂ ਹੋਣ ਜਾਂ ਸਿਲਾਈ ਸੈਂਟਰ ਹੋਣ, ਤੇ ਕੀ ਮਨ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਆਖਿਆ ਜਾਂਦਾ ਕਿ ਅਰਵਿੰਦ ਖੰਨਾ ਕੁਝ ਵੱਡਾ ਸੋਚਦੇ ਨੇ।
ਨਹੀਂ, ਰੋਜ਼ਗਾਰੀ ਵੀ ਬਹੁਤ ਦਿੱਤੀ ਹੈ ਉਮੀਦ ਸੰਸਥਾ ਦੇ ਰਾਹੀਂ। ਸਾਡੇ ਉਮੀਦ, ਜੋ ਸਾਡੇ ਭੈਣਾਂ ਦੀ ਉਮੀਦ ਹੈ, ਜਿੱਥੇ ਆਪਾਂ ਉਹਨਾਂ ਨੂੰ, ਬਹਿਨਾਂ ਨੂੰ, ਆਪਣੀ ਮਾਤਾਵਾਂ ਨੂੰ ਰੋਜ਼ਗਾਰੀ ਦੇ ਸਾਧਨ ਦੇ ਰਹੇ, ਤੇ ਕੰਮ ਤੇ ਬਹੁਤ ਕੀਤਾ ਹੈ। ਦੇਖੋ, ਲੋਕਾਂ ਨੇ ਮੈਨੂੰ ਹਮੇਸ਼ਾ ਅਸੀਸਾਂ ਦਿੱਤੀ ਹੈ ਔਰ ਮੈਨੂੰ ਪਿਆਰ ਦਿੱਤਾ ਹੈ। ਦੋ ਵਾਰ ਮੈਨੂੰ ਜਿਤਾਇਆ, ਦੋ ਵਾਰ ਮੈਂ ਇਲੈਕਸ਼ਨ ਲੜਿਆ ਇੱਥੇ ਅਸੈਂਬਲੀ ਦੇ, ਦੋ ਵਾਰ ਮੈਨੂੰ ਜਿਤਾਇਆ। ਪਿਛਲੀ ਪਾਰਲੀਮੈਂਟ ਦੀ ਚੋਣ ਦੇ ਵਿੱਚ ਬਹੁਤ ਥੋੜ੍ਹੀ ਗਿਣਤੀ, ਦੋ ਹਜ਼ਾਰ ਚੌ ਚਾਰ ਦੇ ਵਿੱਚ ਬਹੁਤ ਥੋੜ੍ਹੀ ਗਿਣਤੀ ਨਾਲ ਮੈਂ ਹਾਰਿਆ ਸੀ। ਉਸ ਸਮੇਂ ਵੀ ਮੈਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ। ਪਿਛਲੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਮੈਂ ਐਨ ਮੌਕੇ 'ਤੇ ਪਹੁੰਚਿਆ, ਪੰਜ ਸਾਲ ਲੋਕਾਂ ਤੋਂ ਦੂਰ ਰਿਹਾ, ਪਰ ਫਿਰ ਵੀ ਲੋਕਾਂ ਨੇ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਮਾਹੌਲ ਬਿਲਕੁਲ ਉਲਟ ਸੀਗਾ, ਪਰ ਫਿਰ ਵੀ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਹੈ। ਅਤੇ ਅੱਜ ਤੋਂ ਮੈਂ ਪਿਛਲੇ ਦੋ ਸਾਲ ਤੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਿਹਾ, ਤਾਂ ਮੈਨੂੰ ਪੂਰੀ ਉਮੀਦ ਹੈ ਕਿ ਲੋਕਾਂ ਨੇ ਮੇਰਾ ਸਾਥ ਦੇਣਾ ਔਰ ਲੋਕ ਮੇਰਾ ਨੇਚਰ ਜਾਣਦੇ ਹੈ, ਅਤੇ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਲੋਕਾਂ ਨੇ ਮੇਰਾ ਸਾਥ ਦੇਣਾ।
ਸੋਸ਼ਲ ਮੀਡੀਆ 'ਤੇ ਪ੍ਰਚਾਰ ਚੱਲ ਰਿਹਾ ਕਿ ਅਰਵਿੰਦ ਖੰਨਾ ਧੂਰੀ ਦੇ ਵਿੱਚ ਜਦੋਂ ਵਿਧਾਇਕ ਸੀ, ਅੱਧ ਵਿਚਕਾਰ ਛੱਡ ਕੇ ਚਲੇ ਗਏ ਸੀ।
ਭਾਜੀ, ਪੰਜਾਬ ਦੇ ਇਤਿਹਾਸ ਦੇ ਵਿੱਚ ਇਕੱਲਾ ਇੱਕ ਐਸਾ ਬੰਦਾ ਹੈ ਜਿਹਨੇ ਐਮ ਐਲ ਏ ਦੇ ਪੱਧਰ ਤੋਂ ਅਸਤੀਫਾ ਦਿੱਤਾ। ਜੇ ਮੈਂ ਮੇਰੇ ਦਿਲ ਦੇ ਵਿੱਚ ਕੋਈ ਵੀ ਗਲਤ ਹੁੰਦਾ ਤੇ ਮੈਂ ਘਰ ਬੈਠ ਕੇ ਤਨਖਾਹ ਤਾਂ ਮੈਂ ਲੈ ਸਕਦਾ ਸੀ ਤਿੰਨ ਸਾਲ ਦੀ। ਮੈਂ ਤਨਖਾਹ ਨਹੀਂ ਲਿੱਤੀ, ਮੈਂ ਅਸਤੀਫਾ ਦਿੱਤਾ, ਪਾਰਟੀ ਤੋਂ ਅਸਤੀਫਾ ਦਿੱਤਾ। ਅਕਾਲੀ ਦਲ ਬਾਦਲ ਨੇ ਮੇਰੇ 'ਤੇ ਪੂਰਾ ਜ਼ੋਰ ਲਾਇਆ ਕਿ ਤੂੰ ਮੇਰੇ ਕਨੀ ਆ ਜਾ। ਉਹਨਾਂ ਦੀ ਸਰਕਾਰ ਸੀ, ਬਾਈ ਚੋਂ ਬਾਈ ਇਲੈਕਸ਼ਨ ਲੜਾਉਣਾ ਚਾਹੁੰਦੇ ਸੀ, ਮੈਨੂੰ ਮਨ ਮੰਤਰੀ ਬਣਾਉਣਾ ਚਾਹੁੰਦੇ ਸੀ। ਮੈਂ ਕੋਈ ਲਾਲਚ ਕਰਕੇ ਨਹੀਂ, ਮੈਂ ਉਸੂਲਾਂ ਦੀ ਲੜਾਈ ਲੜਦਾ ਹਮੇਸ਼ਾ। ਮੈਂ ਉਸੂਲਾਂ ਕਰਕੇ ਛੱਡੀ ਪਾਰਟੀ, ਮੈਂ ਕੋਈ ਦਲ ਬਦਲੂ ਨਹੀਂ ਹੈ। ਸਾਡੇ ਉਮੀਦਵਾਰ ਕਈ ਐਸੇ ਘੁੰਮ ਰਹੇ ਹੈ ਜੋ ਕਈ ਵਾਰ, ਇੱਕ ਵਾਰ ਕਾਂਗਰਸ 'ਚ ਸੀ, ਉਹ ਪਹਿਲੇ ਅਕਾਲੀ ਦਲ 'ਚ ਸੀ, ਫਿਰ ਕਾਂਗਰਸ 'ਚ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ। ਉੱਥੇ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਬਣਨਾ ਚਾਹੁੰਦੇ ਸੀ, ਉੱਥੇ ਉਹਨਾਂ ਦੀ ਦਾਲ ਨਹੀਂ ਗਲੀ, ਫਿਰ ਕਾਂਗਰਸ 'ਚ ਆ ਗਏ। ਅਤੇ ਇਹ ਚੀਜ਼ਾਂ ਮੇਰੇ 'ਤੇ ਨਹੀਂ, ਲਾਗੂ ਹੁੰਦੀ। ਮੈਂ ਉਸੂਲਾਂ, ਜੋ ਅੱਜ ਲੋਕ ਕਾਂਗਰਸ ਪਾਰਟੀ ਛੱਡ ਕੇ ਜਾ ਰਹੇ ਬਹੁਤ ਵੱਡੇ ਪੱਧਰ ਤੇ, ਮੈਂ ਤੇ ਦੋ ਹਜ਼ਾਰ ਤੇਰਾਂ ਤੇ ਦੇਖ ਲਈ ਸੀ ਗੱਲ ਕਿ ਕਾਂਗਰਸ ਪਾਰਟੀ ਬਿਲਕੁਲ ਗਲਤ ਪਾਸੇ ਤੁਰ ਰਹੀ ਹੈ, ਉਹਨਾਂ ਦੀ ਨੀਤੀਆਂ ਇਸ ਦੇਸ਼ ਦੇ ਖਿਲਾਫ ਹੈ, ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਇਸ ਕਰਕੇ ਮੈਂ ਅਸਤੀਫਾ ਦਿੱਤਾ। ਮੇਰੇ ਤੇ ਤਾਂ ਇਹ ਇਲਜ਼ਾਮ ਤਦ ਤੁਸੀਂ ਲਾ ਸਕਦੇ ਹੋ ਜੇ ਮੈਂ ਕਾਂਗਰਸ ਛੱਡ ਕੇ ਐਮਐਲਏਸ਼ਿਪ, ਕੌਣ ਸਾ ਬੰਦਾ ਹੈ ਹਰਜੀਤ ਜਿਹਨੇ ਐਮਐਲਏਸ਼ਿਪ ਤੋਂ ਅਸਤੀਫਾ ਦਿੱਤਾ? ਕੱਲਾ ਅਰਵਿੰਦ ਖੰਨਾ ਪੂਰੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ, ਜਿਹਨੇ ਮੈਂ ਘਰੇ ਬਹਿ ਸਕਦਾ ਸੀ, ਪਰ ਮੈਂ ਨਹੀਂ, ਕਿਉਂਕਿ ਮੈਂ ਅਸੂਲਾਂ ਵਾਲਾ ਬੰਦਾ। ਮੈਨੂੰ ਲੱਗਿਆ ਕਿ ਪਾਰਟੀ ਗਲਤ ਹੈ, ਮੈਂ ਕਿਹਾ ਛੱਡੋ ਪਾਰਟੀ। ਮੈਂ ਜਾ ਸਕਦਾ ਸੀ ਅਕਾਲੀ ਦਲ 'ਚ, ਮੈਂ ਗਿਆ ਨਹੀਂ। ਮੈਂ ਛੇ ਸਾਲ ਬਾਅਦ ਵਾਪਸ ਇਸ ਕਰਕੇ ਆਇਆ ਕਿਉਂਕਿ ਮੈਨੂੰ ਯਕੀਨ ਹੈ ਕਿ ਜੋ ਮੋਦੀ ਸਾਹਿਬ ਦੀ ਨੀਤੀਆਂ ਹਨ, ਉਸ ਦੇਸ਼ ਵਾਸਤੇ ਔਰ ਪੰਜਾਬ ਦੇ ਭਲੇ ਵਾਸਤੇ ਹਨ, ਔਰ ਜੇ ਆਪਾਂ ਮੋਦੀ ਔਰ ਮੋਦੀ ਸਾਹਿਬ ਦੀ ਸਰਕਾਰ ਨੂੰ ਇੱਕ ਵਾਰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮੌਕਾ ਦੇਵਾਂਗੇ ਤੇ ਸਾਡਾ ਭਵਿੱਖ ਵਧੀਆ ਬਣੇਗਾ।
ਖੰਨਾ ਸਾਹਿਬ, ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ, ਇਕਬਾਲ ਝੁੰਦਾ, ਸਿਮਰਨਜੀਤ ਸਿੰਘ ਮਾਨ, ਮੀਤ ਹੇਰ, ਕਿਹਦੇ ਨਾਲ ਮੁਕਾਬਲਾ ਲੱਗਦਾ?
ਹਜੇ ਹਾਲੇ ਕਹਿ ਨਹੀਂ ਸਕਦੇ, ਮੁਕਾਬਲਾ ਸਾਰੇ ਦੇ ਨਾਲ ਹੋਣਾ। ਹਰੇਕ ਦੇ ਵਿੱਚ ਕੋਈ ਨਾ ਕੋਈ ਗੱਲ ਹੈਗੀ ਕਿ ਉਹਨਾਂ ਨੇ ਪਾਰਟੀਆਂ ਨੇ ਉਹਨਾਂ ਨੂੰ ਮੌਕਾ ਦਿੱਤਾ ਇੱਥੇ ਕੰਮ ਕਰਨ ਦਾ। ਹਲੇ ਚੌਦਾਂ ਪੰਦਰਾਂ ਤਾਰੀਖ ਤੋਂ ਬਾਅਦ ਜਦ ਇੱਕ ਵਾਰ ਸਾਰਿਆਂ ਨੇ ਆਪਣੀ ਨੋਮੀਨੇਸ਼ਨ ਫਾਈਲ ਕਰ ਦਿੱਤੀ ਹੈ ਔਰ ਮਾਹੌਲ ਉਹਦੇ ਬਾਅਦ ਬਣੇਗਾ, ਫਿਰ ਦੇਖਾਂਗੇ ਕੀ ਸਥਿਤੀ ਬਣਦੀ ਹੈ। ਪਰ ਅੱਜ ਦੀ ਘੜੀ ਮੇਰਾ ਮੁਕਾਬਲਾ ਮੇਰੇ ਨਾਲ ਹੀ ਹੈ।
ਜੀ ਬਿਲਕੁਲ, ਏਸੀ ਅਰਵਿੰਦ ਖੰਨਾ ਜੋ ਭਾਰਤੀ ਜਨਤਾ ਪਾਰਟੀ ਦੇ ਸੰਗਰੂਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਨੇ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਜੋ ਦੇਸ਼ ਭਰ ਦੇ ਵਿੱਚ ਨੀਤੀਆਂ ਨੇ, ਜਿਸ ਕਰਕੇ ਲੋਕ ਉਹਨਾਂ ਨੂੰ ਚਾਹੁੰਦੇ ਨੇ। ਅਤੇ ਅਰਵਿੰਦ ਖੰਨਾ ਨੇ ਇਹ ਵੀ ਕਿਹਾ ਕਿ ਬੇਸ਼ੱਕ ਦਿਨ ਥੋੜ੍ਹੇ ਨੇ ਚੋਣ ਲੜਨ ਦੇ ਲਈ, ਪਰ ਪਿਛਲੇ ਬਾਈ ਤੇਈ ਸਾਲਾਂ ਤੋਂ ਲਗਾਤਾਰ ਹਲਕਾ ਸੰਗਰੂਰ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਨੇ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਔਖਾਈ ਨਹੀਂ ਆਉਣ ਵਾਲੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।